ਜਿੱਦੂ ਕ੍ਰਿਸ਼ਨਮੂਰਤੀ ਸਾਡੇ ਦੇਸ਼ ਦੇ ਪਹਿਲੇ ਐਸੇ ਮਹਾਂਪੁਰਸ਼ ਸਨ ਜਿਨ੍ਹਾਂ ਨੇ ਆਪਣੀ ਸੋਚ ਤੇ ਫ਼ਲਸਫ਼ੇ ਦਾ ਪ੍ਰਚਾਰ ਧਾਰਮਿਕ ਸੰਗਠਨਾਂ ਤੋਂ ਵੱਖ ਰਹਿ ਕੇ ਕੀਤਾ। ਉਹਨਾਂ ਨੇ ਤਰਵੰਜਾ ਸਾਲ ਜ਼ਿੰਦਗੀ ਦੇ ਕਈ ਸੱਚਾਈਆਂ ਲੋਕਾਂ ਦੇ ਸਾਹਮਣੇ ਰੱਖੀਆਂ ਤੇ ਓਸ਼ੋ, ਬਰੂਸ ਲੀ ਤੇ ਖਲੀਲ ਜਿਬਰਾਨ ਵਰਗੀ ਸ਼ਖਸੀਅਤਾਂ ਨੂੰ ਪ੍ਰੇਰਿਤ ਕੀਤਾ। ਭਾਰਤ ਦੇ ਇਤਿਹਾਸ ਵਿੱਚ ਜਿੱਦੂ ਕ੍ਰਿਸ਼ਨਮੂਰਤੀ ਇੱਕ ਐਸੇ ਬਿੰਦੂ ਹਨ ਜਿੱਥੇ ਪੱਛਮ ਦੇ ਫ਼ਲਸਫ਼ੇ ਦਾ ਦੀ ਵਿਗਿਆਨਿਕਤਾ ਤੇ ਪੂਰਬ ਦੇ ਫ਼ਲਸਫ਼ੇ ਦਾ ਅਧਿਆਤਮ ਆ ਕੇ ਇੱਕ ਹੋ ਜਾਂਦਾ। ਅਸੀਂ ਇਤਿਹਾਸ ਵਿੱਚ ਜਦੋਂ ਵੀ ਹਿੰਮਤ ਦੇ ਉਦਾਹਰਨ ਵੇਖਦੇ ਹਾਂ ਤਾਂ ਉਹ ਕਿਸੇ ਬੌਧਿਕ ਉਦਾਹਰਨ ਦੇ ਮੁਹਤਾਜ ਹੁੰਦੇ ਹਨ, ਪਰ ਜਿੱਦੂ ਕ੍ਰਿਸ਼ਨਮੂਰਤੀ ਜੀ ਦੀ ਜ਼ਿੰਦਗੀ ਆਪਣੇ ਆਪ ਵਿੱਚ ਇੱਕ ਹਿੰਮਤੀ ਕਾਰਜ ਦਾ ਉਦਾਹਰਨ ਹੈ ਜੋ ਬਹੁਤ ਘੱਟ ਲੋਕਾਂ ਦੇ ਵੱਸ ਦੀ ਗੱਲ ਹੁੰਦੀ ਹੈ। ਉਹ ਹੈ ਪੂਰੇ ਆਤਮ ਵਿਸ਼ਵਾਸ ਦੇ ਨਾਲ ਇਕੱਲੇ ਖਲੋ ਲੈਣਾ।